ਸਰਕਾਰੀ ਕੋਚ ਨੇ ਆਪਣੇ ਅਹੁਦੇ ਦਾ ਰੋਹਬ ਝਾੜਦਿਆਂ ਸਾਨੂੰ ਇਸ ਗਰਾਊਂਡ 'ਚੋਂ ਧੱਕੇ ਨਾਲ ਬਾਹਰ ਕੱਢ ਦਿੱਤਾ ਹੈ। ਇਹ ਕਹਿਣਾ ਹੈ ਇਹਨਾਂ ਸੈਂਕੜੇ ਨੌਜਵਾਨ ਮੁੰਡਿਆਂ ਅਤੇ ਕੁੜੀਆਂ ਦਾ, ਜੋ ਪਟਿਆਲਾ ਦੀ ਪੋਲੋ ਗਰਾਊਂਡ 'ਚ ਪ੍ਰੈਕਟਿਸ ਕਰ ਰਹੇ ਸਨ। ਦਰਅਸਲ ਇਹ ਨੌਜਵਾਨ ਪੁਲਸ ਭਰਤੀ ਲਈ ਅਗਸਤ 'ਚ ਹੋਣ ਵਾਲੇ ਫਿਜ਼ੀਕਲ ਟੈਸਟ ਦੀ ਤਿਆਰੀ ਲਈ ਇੱਥੇ ਪ੍ਰੈਕਟਿਸ ਕਰਦੇ ਸਨ ਅਤੇ ਕੋਚ ਨੇ ਇਹਨਾਂ ਨੂੰ ਗਰਾਊਂਡ 'ਚ ਆਉਣ ਤੋਂ ਮਨਾ ਕਰ ਦਿੱਤਾ ਹੈ।
ਇੱਥੇ ਕਿਹਾ ਜਾ ਰਿਹਾ ਕਿ ਪਿੰਡਾਂ ਦੇ ਬੱਚਿਆਂ ਨੂੰ ਇੱਥੇ ਟ੍ਰੇਨਿੰਗ ਵਾਸਤੇ ਨਹੀਂ, ਮਤਲਬ ਟ੍ਰੇਨਿੰਗ ਨਹੀਂ ਦਿੱਤੀ ਜਾਏਗੀ, ਤੇ ਅੱਜ ਸਾਨੂੰ ਸ਼ਰੇਆਮ ਇਹ ਗੱਲ ਕਹਿਤੀ ਕਿ ਤੁਸੀਂ ਗਰਾਊਂਡ ਤੋਂ ਬਾਹਰ ਹੋ ਜਾਓ, ਇੱਥੇ ਟਰੈਕ ਤੋਂ ਹੀ ਬਾਹਰ ਹੋ ਜਾਓ।
ਕੌਣ ਕਹਿੰਦੇ ਵਰਡਿੰਗ?
ਵਰਡਿੰਗ ਸਾਰੀ ਸਰ ਕੋਚ ਕਹਿੰਦੇ ਨੇ।
ਮੈਂ ਇਹ ਕਹਿੰਦਾ ਜੀ, ਇਹ ਬੱਚਿਆਂ ਦਾ ਸਿਰਫ ਭਵਿੱਖ ਖਰਾਬ ਹੋ ਰਿਹਾ।
ਅੱਗੇ ਦੀ ਤਿਆਰੀ ਕਰ ਰਹੇ, ਸਿਰਫ ਉਹਨਾਂ ਨੂੰ ਰੋਕ ਰਹੇ ਨੇ ਇਹ।
ਜੇ ਕੋਈ ਬੱਚਾ ਆਪ ਵੀ ਗੇਮ ਕਰਨਾ ਚਾਹੁੰਦਾ ਆ ਵੀ, ਠੀਕ ਹੈ ਨਾ ਜੀ, ਸਪੋਰਟਸ ਵਿੱਚ ਜਾਣਾ ਚਾਹੁੰਦਾ ਆ, ਠੀਕ ਹੈ ਨਾ ਜੀ, ਉਹਨੂੰ ਵੀ ਰੋਕਿਆ ਜਾ ਰਿਹਾ। ਹੁਣ ਘਰ ਬੈਠਾ ਬੱਚਾ ਸਪੋਰਟਸ ਦਾ ਜਾਣ ਨਹੀਂ ਲੱਗਿਆ, ਛੋਟੀ ਛੋਟੀ ਪਾਰਕਾਂ 'ਚ ਤਾਂ ਕਰਨ ਤੋਂ ਤਾਂ ਗਿਆ। ਜੇ ਬੱਚਾ ਆਪ ਗੇਮ ਕਰਨਾ ਚਾਹੁੰਦਾ ਹੈ ਜੀ, ਠੀਕ ਹੈ ਨਾ, ਤਾਂ ਬੇਸ਼ੱਕ ਸਾਨੂੰ ਤਾਂ ਵੈਸੇ ਫਿਊਚਰ ਬਣਾਉਣਾ ਚਾਹੀਦਾ। ਬੇਸ਼ੱਕ ਇਹ ਬੱਚੇ ਵੀ ਆਏ ਆ, ਜੇ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਆ, ਕੋਚ ਦਾ ਕੰਮ ਕੀ ਹੁੰਦਾ? ਬੱਚਿਆਂ ਦਾ ਫਿਊਚਰ ਬਣਾਉਣਾ, ਠੀਕ ਹੈ ਨਾ ਜੀ। ਉਹਨਾਂ ਤੋਂ ਇਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਵੀ ਚਲੋ ਤੁਹਾਨੂੰ ਅਸੀਂ ਤਿਆਰੀ ਕਰਾਉਂਦੇ ਹਾਂ।
ਉਧਰ ਮੌਕੇ ਤੇ ਪੁੱਜੀ ਪੁਲਿਸ ਦਾ ਕਹਿਣਾ ਹੈ ਕਿ ਕੋਈ ਸ਼ਿਕਾਇਤ ਨਾ ਮਿਲਣ ਕਰਕੇ ਉਹ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕਰ ਸਕਦੇ।
ਤੁਹਾਡੇ ਵੱਲੋਂ
ਇਹਦੇ 'ਚ ਕੋਈ ਕਾਰਵਾਈ ਨਹੀਂ, ਇਹ ਕਿਹੜਾ ਲੜੇ ਆ ਕਿਸੇ ਨਾਲ, ਝਗੜਾ ਕੋਈ ਨਹੀਂ ਹੈਗਾ
ਇਹਨਾਂ ਦੀ ਇਹ ਵੀ ਹੈ ਕਿ ਇੱਥੇ ਦੇ ਕੁੜੀਆਂ ਦਾ ਜਿਹੜੇ ਟ੍ਰੇਨਿੰਗ ਲਈ ਆਉਂਦੀਆਂ ਕਿ ਸਾਡੇ ਨਾਲ ਬਦਤਮੀਜ਼ੀ ਕਰ।
ਕਿਸੇ ਦਾ। ਹਾਲੇ ਕੋਈ ਨਹੀਂ, ਨਾ ਸਾਡੇ ਕੋਲ ਕੋਈ ਕੰਪਲੇਂਟ ਹੈ। ਜੇ ਕੋਈ ਕੰਪਲੇਂਟ ਹੋਊਗੀ, ਅਸੀਂ ਕਾਰਵਾਈ ਕਰ ਲਾਂਗੇ।
ਇੱਕ ਪਾਸੇ ਜਿੱਥੇ ਸਰਕਾਰ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਯਤਨਸ਼ੀਲ ਹੈ, ਉੱਥੇ ਇੱਕ ਸਰਕਾਰੀ ਕੋਚ ਵੱਲੋਂ ਖਿਡਾਰੀਆਂ ਨੂੰ ਇਸ ਤਰ੍ਹਾਂ ਸਰਕਾਰੀ ਗਰਾਊਂਡ 'ਚ ਪ੍ਰੈਕਟਿਸ ਕਰਨ ਤੋਂ ਰੋਕਣਾ ਬੇਹੱਦ ਮੰਦਭਾਗਾ ਹੈ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, Jagbani ਟੀਵੀ।